ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Aman boutique ਦੇ ਉੱਪਰ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ, ਜਿਹਦੇ ਵਿੱਚ ਕਈ ਭੈਣਾਂ ਨੇ ਆਪਾਂ ਨੂੰ ਕਮੈਂਟ ਕੀਤੇ ਸੀ ਵੀ ਜਿਹੜਾ ਫਰੇਮ ਹੈ, ਵੀ ਮੇਰੇ ਫਰੇਮਾਂ ਦੇ ਉੱਪਰ ਕੱਪੜਾ ਲਪੇਟਿਆ ਹੋਇਆ ਨਾ, ਇਸ ਤਰ੍ਹਾਂ ਵੀ ਕੱਪੜਾ ਲਪੇਟਣਾ ਦੱਸੋ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ।
ਜਿਹੜੇ ਨਵੇਂ ਭੈਣ ਭਰਾ ਜੁੜਦੇ ਨੇ ਆਪਣੇ ਨਾਲ,
ਨਵੇਂ ਭੈਣ ਭਰਾ ਜੁੜਦੇ ਨੇ ਉਹ ਵੀ ਸਬਸਕ੍ਰਾਈਬ ਕਰਿਓ,
ਜਿਹਨਾਂ ਨੇ ਕਰਿਆ ਹੋਇਆ ਉਹ ਵੀ ਕਰਨ।
ਉਹ ਵੀ ਦੁਬਾਰਾ ਤੋਂ ਕਰਨ। ਚਲੋ ਠੀਕ ਹੈ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਤੇ ਇਹ ਆਪਣਾ ਫਰੇਮ ਆ ਹਨਾ ਮੇਰਾ, ਜਿਹੜਾ ਮੈਂ ਲਾਉਣੀ ਹੁੰਦੀ ਆ, ਇਹ ਛੋਟਾ ਫਰੇਮ ਇੱਕ ਇਸ ਤੋਂ ਵੱਡਾ ਹੈਗਾ। ਇਹਨਾਂ ਤੇ ਮੈਂ ਇਸ ਤਰ੍ਹਾਂ ਲੀਰ, ਮਤਲਬ ਕੱਪੜਾ ਲਪੇਟਿਆ ਹੋਇਆ, ਲੀਰ ਲਾ ਲਓ, ਕੱਪੜਾ ਲਾ ਲਓ। ਤੇ ਇਹ ਆਪਣੇ ਲਈ ਛੋਟਾ ਫਰੇਮ ਆ, ਇਹਦੇ ਤੇ ਆਪਾਂ ਨੇ ਕੱਪੜਾ ਨਹੀਂ ਲਪੇਟਿਆ ਹੋਇਆ।
ਇਹ ਅੱਜ ਆਪਾਂ ਦੇਖਾਂਗੇ ਵੀ ਕੱਪੜਾ ਲਪੇਟਣ ਦਾ ਕੀ ਕਾਰਨ ਆ ਤੇ ਇਹਦੇ ਕੀ ਫਾਇਦੇ ਨੇ।
ਤੇ ਮੈਂ ਹੁਣ ਜਿਵੇਂ ਭੈਣਾਂ ਕਹਿੰਦੀਆਂ ਨੇ ਵੈਲਵਟ ਦੇ ਸੂਟ ਤੇ ਹਨਾ ਵੀ ਫਰੇਮ ਲਾਉਣਾ ਵੀ ਦੱਸੋ ਤੁਸੀਂ, ਤੇ ਇਹ ਆਪਣੇ ਲਵੇ ਵੈਲਵਟ ਦਾ ਪੀਸ ਹੈਗਾ। ਤੇ ਇਹਦੇ ਤੇ ਹੁਣ ਜਿਵੇਂ ਆਹ ਵਾਲਾ ਪੀਸ ਆਪਣਾ ਫਰੇਮ ਹਨਾ, ਇਹ ਤੇ ਕੱਪੜਾ ਨਹੀਂ ਹੈਗਾ।
ਇਹ ਸਾਨੂੰ ਕਈ ਭੈਣਾਂ ਦੇ ਕਮੈਂਟ ਆਉਂਦੇ ਨੇ ਵੀ ਉਹ ਫਰੇਮ ਲਾਉਂਦੀਆਂ ਨੇ ਤੇ ਸੂਟ ਉੱਤੇ ਨਿਸ਼ਾਨ ਰਹਿ ਜਾਂਦੇ ਨੇ ਫਰੇਮ ਲਾਉਣ ਤੋਂ ਬਾਅਦ। ਜਿਹੜਾ ਜਿਵੇਂ ਆਪਾਂ ਫਰੇਮ ਮਜ਼ਬੂਤੀ ਵਿੱਚ ਪੂਰਾ ਕੱਸ ਕੇ ਲਾਇਆ ਜਾਂਦਾ, ਉਹਦੇ ਕਰਕੇ ਨਿਸ਼ਾਨ ਰਹਿ ਜਾਂਦੇ ਨੇ।
ਇਹਨੂੰ ਆਪਾਂ
ਉਹੀ ਚੀਜ਼ ਤੁਹਾਨੂੰ ਅੱਜ ਅਮਨ ਇਸ ਵੀਡੀਓ ਵਿੱਚ ਦੱਸਣਗੇ।
ਇਹਦੇ ਤੇ ਆਪਾਂ ਨੇ ਕੱਪੜਾ ਨਹੀਂ ਲਪੇਟਿਆ ਹੋਇਆ ਹੈਗਾ ਇਸ ਤਰ੍ਹਾਂ। ਇਹਦੇ ਤੇ ਜੇ ਹੁਣ ਕੱਪੜਾ ਲਪੇਟਿਆ ਹੋਇਆ ਹੋਵੇ ਹਨਾ, ਇਹਦੇ ਤੇ ਨਿਸ਼ਾਨ ਨਹੀਂ ਪੈਂਦਾ ਹੈਗਾ ਕੱਪੜਾ ਲਪੇਟਣ ਨਾਲ।
ਦੇਖੋ ਜੀ, ਹੁਣ ਆਪਾਂ ਇਹ ਬਿਨਾਂ ਕੱਪੜੇ ਵਾਲਾ ਦੇਖਦੇ ਹਾਂ ਵੀ ਇਹਦੇ ਕੀ ਸਾਈਡ ਇਫੈਕਟ ਨੇ। ਇਹਦੇ 'ਤੇ ਕੱਪੜਾ ਨਹੀਂ ਲਪੇਟਿਆ ਹੋਇਆ ਆ। ਤੁਸੀਂ ਦੇਖ ਸਕਦੇ ਹੋ ਨਾ ਵੀ ਜਿਹੜਾ ਇਹ ਫਰੇਮ ਲਾਇਆ ਸੀਗਾ, ਇਹਦੇ ਉੱਤੇ ਆ ਨਿਸ਼ਾਨ ਪੈ ਗਏ।
ਇਹ ਤਾਂ ਪੈ ਗਿਆ ਵੀ ਇਹਦਾ।
ਅਤੇ ਇਹ ਤੋਂ ਬਾਅਦ ਆਪਾਂ ਦੇਖਾਂਗੇ ਜਿਹੜਾ ਉਹ ਕੱਪੜੇ ਵਾਲਾ ਹੈ ਨਾ, ਵੀ ਉਹ ਲਾ ਕੇ ਦੇਖਾਂਗੇ ਫਰੇਮ।
ਹਾਂ, ਉਹ ਵੀ ਦੇਖਦੇ ਹਾਂ। ਤੇ ਆਹ ਇਹਦੇ ਤੇ ਨਿਸ਼ਾਨ ਆਹ ਦਿਖਾ ਦਿਓ ਵੀ ਐਵੇਂ ਨਿਸ਼ਾਨ ਪੈ ਗਏ ਇਹਦੇ ਨਾਲ। ਤੇ ਹੁਣ ਆਪਾਂ ਲਾ ਕੇ ਦੇਖਦੇ ਹਾਂ ਕੱਪੜੇ ਵਾਲਾ, ਸਹੀ ਨਹੀਂ ਹੁੰਦਾ ਹੈਗਾ ਹਨਾ।
ਹਾਂ, ਦੇਖੋ ਇਹ ਨਿਸ਼ਾਨ ਜਾਂਦਾ ਨਹੀਂ ਜਲਦੀ। ਅਤੇ ਹੁਣ ਆਪਾਂ ਜਿਹੜਾ ਕੱਪੜਾ ਲਪੇਟਿਆ ਹੋਇਆ, ਆਪਾਂ ਉਹ ਫਰੇਮ ਲਾ ਕੇ ਦੇਖਾਂਗੇ ਕੀ ਉਹਦੇ ਨਾਲ ਨਿਸ਼ਾਨ ਪੈਂਦਾ। ਬਿਨਾਂ ਕੱਪੜਾ ਲਪੇਟਿਆ ਤਾਂ ਆਪਾਂ ਦੇਖ ਲਿਆ ਵੀ ਕਾਫੀ ਡਾਰਕ ਨਿਸ਼ਾਨ ਪੈ ਗਿਆ। ਜੋ ਸੂਟ ਵਿੱਚ ਰਹਿ ਜੂਗਾ, ਮ ਮਤਲਬ ਕਾਫੀ ਟਾਈਮ ਵਿੱਚ ਫਿਰ ਜਾਊਗਾ ਉਹ, ਕਈ ਵਾਰ ਜਾਂਦਾ ਵੀ ਨਹੀਂ ਹੈਗਾ ਨਿਸ਼ਾਨ, ਕਿਉਂਕਿ ਵੈਲਵਟ ਦਾ ਸੂਟ ਆ।
ਮੇਰੇ ਖਿਆਲ 'ਚ ਜਦੋਂ ਸੂਟ ਧੋਤਾ ਜਾਊਗਾ ਉਦੋਂ ਜਾਊਗਾ।
ਹਾਂ, ਅਤੇ ਲਾਇਆ ਆਪਾਂ ਨੇ ਕੱਪੜੇ ਵਾਲਾ ਫਰੇਮ ਜਿਹਦੇ ਉੱਤੇ ਇੱਕ ਲੀਰ ਲਪੇਟੀ ਹੋਈ ਆ।
ਕੱਪੜਾ ਆਪਾਂ ਨੇ ਦੇਖੋ ਇਹਦੇ ਤੇ ਵੀ ਇੰਨਾ ਕੀ ਲਾਇਆ ਸੀ ਹਨਾ, ਆਹ ਵਾਲਾ ਫਰੇਮ ਜਦੋਂ ਆਪਾਂ ਲਾਇਆ ਹਨਾ, ਐਵੇਂ ਲਾ ਕੇ ਉਤਾਰਤਾ, ਕਸਿਆ ਤਾਂ ਹੈ ਨਹੀਂ ਆਪਾਂ ਨੇ, ਕਿਸੇ ਪਾਸੇ ਵੀ ਨਹੀਂ ਖਿੱਚਿਆ, ਤਾਂ ਵੀ ਇਹਦੇ ਤੇ ਨਿਸ਼ਾਨ ਬਣ ਗਿਆ ਇਹਦਾ।
ਅੱਜ ਜੋ ਤੁਹਾਨੂੰ ਦਿਖ ਰਿਹਾ ਵਿੱਚ
ਇੱਥੋਂ ਆ ਦੇਖੋ, ਆਹ ਨਿਸ਼ਾਨ ਬਣਿਆ ਪਿਆ।
ਆਹ ਗੋਲਾਈ ਦੇ ਵਿੱਚ ਨਿਸ਼ਾਨ ਦਿਖ ਰਿਹਾ, ਦੂਜਾ ਨਿਸ਼ਾਨ ਦਿਖ ਰਿਹਾ ਉਹ ਪਹਿਲਾਂ ਲਾਇਆ ਲਾਇਆ ਸੀ ਇਸਨੇ।
ਤੇ ਇਹ ਦੇਖੋ ਹੁਣ ਇਹਦੇ ਨਾਲ ਕੋਈ ਨਿਸ਼ਾਨ ਨਹੀਂ ਬਣਿਆ।
ਹਾਂਜੀ, ਆ ਤੁਸੀਂ ਦੇਖ ਸਕਦੇ ਹੋ।
ਆਪਾਂ ਆਹ ਦੇਖੋ ਆ ਇੱਥੇ ਲੱਗਿਆ ਹੋਇਆ ਤੇ ਆਹ ਫਰੇਮ ਆਪਾਂ ਨੇ ਇੱਥੇ ਲਗਾਇਆ, ਇੱਥੇ ਕੋਈ ਵੀ ਨਿਸ਼ਾਨ ਨਹੀਂ ਬਣਿਆ ਹੈਗਾ।
ਹਾਂ, ਤੁਸੀਂ ਦੇਖ ਸਕਦੇ ਹੋ ਇਹ ਫਾਇਦਾ ਇਹ ਕੱਪੜਾ ਲਾਏ ਦਾ ਵੀ ਜਿਹੜਾ ਆਪਾਂ ਆਹ ਕੱਪੜਾ ਇਹਦੇ ਉੱਤੇ ਲਪੇਟਦੇ ਹਾਂ ਲੀਰ। ਹੁਣ ਤੁਹਾਨੂੰ ਅਮਨ ਇਹ ਦੱਸਣਗੇ ਵੀ ਇਹ ਵੀ ਕਿਸ ਤਰੀਕੇ ਨਾਲ ਇਹਦੇ ਉੱਤੇ ਲਪੇਟਣੀ ਆ,
ਕਈ ਭੈਣਾਂ ਜਿਵੇਂ ਹੁਣ ਕੱਪੜਾ ਨਹੀਂ ਲਪੇਟਦੇ, ਮਤਲਬ ਉਹ ਕੱਪੜਾ ਇੱਧਰ ਸਾਈਡਾਂ ਤੇ ਇਸ ਤਰ੍ਹਾਂ ਰੱਖ ਲੈਂਦੇ ਨੇ ਪੀਸ, ਜਿਵੇਂ ਆਪਾਂ ਵੀ ਫਰੇਮ ਲਾਉਣੇ ਆ ਹਨਾ, ਵੀ ਫਰੇਮ ਦੇ ਇੱਧਰਲੀ ਸਾਈਡ ਇਸ ਤਰ੍ਹਾਂ, ਉਹ ਵੀ ਉਹੀ ਢੰਗ ਹੋ ਜਾਂਦਾ ਹਨਾ ਵੀ ਉਹਦੇ ਨਾਲ, ਪਰ ਐਂ ਵੀ ਉਹਦੇ ਨਾਲ ਥੋੜ੍ਹੀ ਜਿਹੀ ਜਗ੍ਹਾ ਰੁਕ ਜਾਂਦੀ ਹੈ। ਪਹਿਲਾਂ ਮੈਂ ਵੀ ਉੱਦਾਂ ਹੀ ਕਰਦੀ ਹੁੰਦੀ ਸੀ, ਇਸ ਤਰ੍ਹਾਂ ਐਵੇਂ ਕੱਪੜਾ ਲਾ ਕੇ ਵੀ ਇੱਧਰ ਲਾ ਲਿਆ, ਇੱਧਰ ਲਾ ਲਿਆ, ਇੱਧਰ ਚਾਰੋਂ ਸਾਈਡ ਵੀ ਐਵੇਂ ਚੌਰਸ ਪੀਸ ਕੱਟ ਕੇ ਹਨਾ ਆਪਾਂ ਐ ਚਾਰੋਂ ਸਾਈਡ ਲਾ ਲੈਂਦੇ ਸੀ, ਉਹਦੇ ਨਾਲ ਵੀ ਨਹੀਂ ਨਿਸ਼ਾਨ ਪੈਂਦੇ। ਉਹ ਵੀ ਤਰੀਕਾ ਸਹੀ ਆ, ਮੈਂ ਵੀ ਕਰਦੀ ਸੀ, ਪਰ ਮੈਨੂੰ ਥੋੜ੍ਹਾ ਜਿਹਾ ਐਂ ਲੱਗਦਾ ਹੁੰਦਾ ਸੀ ਵੀ ਕਢਾਈ ਕਰਨੀ ਔਖੀ ਲੱਗਦੀ ਸੀ ਉਹਦੇ ਨਾਲ।
ਵੀ ਉਹ ਕੱਪ ਜਗ੍ਹਾ ਘੱਟ ਰਹਿ ਜਾਂਦੀ ਸੀਗੀ।
ਹਾਂ, ਤਾਂ ਕਰਕੇ ਫਿਰ ਮੈਂ ਇਸ ਤਰ੍ਹਾਂ ਜਿਵੇਂ ਹੁਣ ਆਹ ਆਪਣਾ ਲਾਈਨਿੰਗ ਵਾਲਾ ਪੀਸ ਹੈ ਇਹ ਮੇਰੇ ਕੋਲ, ਅਤੇ ਇਹਦੇ 'ਤੇ ਮੈਂ ਮਤਲਬ ਮੇਰਾ ਜਿਹੜਾ ਜਮੀ ਘਸਿਆ ਹੋਇਆ ਦੁਪੱਟਾ ਜਿਹੜਾ ਆਪਣਾ ਮਤਲਬ ਫਟ ਜਾਂਦਾ ਹੈ ਨਾ, ਚੁੰਨੀ ਉਹ ਲਪੇਟੀ ਸੀ, ਅਤੇ ਇਹ ਆਪਣੇ ਲਵੇ ਹੈਗੀ ਹੈ ਲਾਈਨਿੰਗ, ਕਿਉਂਕਿ ਜਿੰਨਾ ਪਤਲਾ ਕੱਪੜਾ ਹੋਊਗਾ ਉਨਾ ਹੀ ਇਹਦੇ 'ਤੇ ਸਹੀ ਮਤਲਬ ਲਿਪਟ ਜਾਂਦਾ ਹੈਗਾ ਫਰੇਮ 'ਤੇ।
ਹਾਂ, ਚੁੰਨੀ ਵਾਲਾ ਕੱਪੜਾ ਵਧੀਆ ਪਾਕੜ ਕਰਦਾ ਉਹਦੇ ਉੱਤੇ।
ਨਹੀਂ, ਫਰੇਮ 'ਤੇ ਫਿਰ ਪਤਲਾ ਕੱਪੜਾ ਠੀਕ ਰਹਿੰਦਾ, ਨਹੀਂ ਫਿਰ ਫਰੇਮ ਜ਼ਿਆਦਾ ਉਹ ਹੋ ਜਾਂਦਾ। ਉਹਦੇ ਵਾਸਤੇ ਆਪਾਂ ਨੇ ਨਾ ਇੰਨਾ ਇੰਚ, ਡੇਢ ਇੰਚ, ਦੋ ਇੰਚ, ਬਸ ਐਂ ਲਾ ਲਓ ਵੀ ਦੋ ਕੁ ਇੰਚ ਕੱਪੜਾ ਆਪਾਂ ਨੇ ਕੱਟ ਲੈਣਾ ਹੈਗਾ ਇਹ ਲੰਬੀ।
ਬਾਕੀ ਜਿਹੜਾ ਮੋਟਾ ਕੱਪੜਾ ਲਾਵਾਂਗੇ ਆਪਾਂ, ਉਹ ਉਹਦੇ ਨਾਲ ਉਹ ਹਾਰਡ ਹੋ ਜਾਊਗਾ, ਜਗ੍ਹਾ ਵੱਧ ਰੁਕੂ। ਅਤੇ ਜਦੋਂ ਆਪਾਂ ਕਿਸੇ ਕੱਪੜੇ 'ਤੇ ਫਰੇਮ ਲਾਵਾਂਗੇ, ਜਦੋਂ ਮੋਟਾ ਕੱਪੜਾ ਲਿਪਟਿਆ ਹੋਊਗਾ ਹੈ ਨਾ, ਆਹ ਦੇਖੋ ਇਹ ਫਰੇਮ ਦੋ ਹੁੰਦੇ ਨੇ ਨਾ, ਇਹ ਦੋ ਨੂੰ ਜੋੜ ਕੇ ਜਦੋਂ ਆਪਾਂ ਲਾਉਂਦੇ ਹਾਂ ਨਾ, ਫਿਰ ਵਿੱਚ ਕੱਪੜਾ ਇਹਦੇ 'ਤੇ ਟਾਈਟ ਹੁੰਦਾ। ਜਦੋਂ ਇਹਦੇ 'ਤੇ ਮੋਟਾ ਕੱਪੜਾ ਲਿਪਟਿਆ ਹੋਊਗਾ, ਜਦੋਂ ਉੱਤੋਂ ਦਾਬ ਦੇਵਾਂਗੇ, ਉਹ ਦਾ ਵਿੱਚ ਕੱਪ
ਫਿਰ ਨਹੀਂ ਆਹ ਦਾਬ ਵੀ ਉਹ ਹੋ ਜੂਗੀ, ਅਤੇ ਆਹ ਜਿਹੜਾ ਨਟ ਆ ਜਿਵੇਂ ਹੁਣ ਇਹਦੇ ਆ ਦੇਖੋ ਜਮਾ ਐਨ ਸਿਰੇ 'ਤੇ ਗਿਆ ਪਿਆ ਹੈਗਾ, ਇਹ ਨਟ ਵੀ ਫਿਰ ਇਹਦੇ 'ਤੇ ਲੱਗਣ ਦਾ ਮੁਸ਼ਕਲ ਹੋ ਜਾਂਦੀ ਹੈ, ਕਿਉਂਕਿ ਇਹ ਟਾਈਟ ਵੀ ਕਰਨਾ ਹੁੰਦਾ ਆਪਾਂ ਨੇ।
ਹਾਂ ਹੂੰ ਹੂੰ
ਉਹਦੇ ਵਾਸਤੇ ਆਪਾਂ ਨੂੰ ਆਹ ਚੀਜ਼ ਦੀ ਵੀ ਜ਼ਰੂਰਤ ਹੁੰਦੀ ਹੈ ਨਾ ਵੀ ਨਟ ਕਿਤੇ ਵਿੱਚੋਂ ਹੀ ਨਾ ਨਿਕਲ ਜੇ ਇਹ, ਉਹਦੇ ਕਰਕੇ ਫਿਰ ਕੱਪੜਾ ਆਪਾਂ ਨੂੰ ਪਤਲਾ ਲਪੇਟਣਾ ਪੈਂਦਾ।
ਹੂੰ ਹੂੰ।
ਅਤੇ
ਅਤੇ ਹੁਣ ਅਮਨ ਦੱਸਣਗੇ ਵੀ ਇਹਦੇ 'ਤੇ ਆਪਾਂ ਕੱਪੜਾ ਲਪੇਟਣਾ ਕਿੱਦਾਂ,
ਇਹਦੇ ਵਾਸਤੇ ਇੱਕ ਆਪਾਂ ਨੂੰ ਚਾਹੀਦੀ ਆ ਆਹ ਵਾਲੀ ਰੀਲ ਆਪਣੀ ਸਿਲਾਈ ਵਾਲੀ, ਅਤੇ ਇੱਕ ਚਾਹੀਦਾ ਆਪਾਂ ਨੂੰ ਇਸ ਤਰ੍ਹਾਂ ਮਤਲਬ ਪੀਸ ਲਾਈਨਿੰਗ ਦਾ।
ਜਿਹੜਾ ਦੋ ਇੰਚ ਚੌੜਾਈ ਦੇ ਵਿੱਚ ਕੱਟਿਆ ਅਮਨ ਨੇ।
ਹਾਂ,
ਬਿਲਕੁਲ ਪਤਲਾ ਕੱਪੜਾ ਹੋਣਾ ਚਾਹੀਦਾ, ਚੁੰਨੀ ਦਾ ਹੋਵੇ ਜਾਂ ਲਾਈਨਿੰਗ ਵਾਲਾ।
ਅਤੇ ਜਿਵੇਂ ਹੁਣ ਆਹ ਵਾਲਾ ਫਰੇਮ ਆ ਹੈ ਨਾ, ਇਹਦੇ ਆਪਾਂ ਇੱਥੋਂ ਆਹ ਚੀਜ਼ ਤੋਂ ਸਟਾਰਟ ਕਰਾਂਗੇ। ਇਹਦੇ ਆਹ ਰਿਪਟ ਵੀ ਹੁੰਦੇ ਨੇ ਹੈ ਨਾ, ਕਈ ਵਾਰ ਇੱਥੇ ਵੀ ਅੜਿੱਕਾ ਲਾਉਂਦੇ ਨੇ, ਇਹ ਕੱਪੜਾ ਫਟ ਵੀ ਜਾਂਦਾ ਇਹਦੇ ਨਾਲ।
ਕੱਪ ਹਾਂ, ਕੱਪੜਾ ਪਾੜ ਵੀ ਸਕਦੇ ਨੇ ਇਹ,
ਅਤੇ ਇੱਥੋਂ ਆਪਾਂ ਇਹਨੂੰ ਜਮਾਂ ਹੀ ਆਹ ਕਰ ਦਾਂਗੇ, ਮਤਲਬ ਇਸ ਤਰ੍ਹਾਂ।
ਕਵਰ ਕਰ ਦਾਂਗੇ।
ਦੇਖੋ ਇਸ ਤਰ੍ਹਾਂ ਗੋਲਾਈ ਦੇ ਵਿੱਚ ਹੈ ਨਾ ਉਹ ਕਰਨਾ, ਅੱਗੇ ਅੱਗੇ ਵੱਧਦੇ ਜਾਵਾਂਗੇ ਟੇ ਟੇਢੇ ਰੂਪ ਵਿੱਚ।
ਤੇ ਇੱਥੋਂ ਆਪਾਂ ਇਹਨੂੰ ਇਸ ਤਰ੍ਹਾਂ ਹੀ ਸਟਾਰਟ ਕਰਨਾ ਹੈ।
ਇੱਕ ਵਾਰ ਥੋੜ੍ਹਾ ਦਾਬ ਦੇ ਕੇ ਫੜ ਲਓ, ਇਹ ਉੱਤੋਂ ਦੀ ਡਬਲ ਘੁਮਾ ਦਿਓ ਤਾਂ ਕਿ ਉਹ ਕੱਪੜਾ ਨਿਕਲੇ ਨਾ।
ਇਹਨੂੰ ਐ ਲਪੇਟ ਤਾਂ ਆਪਾਂ ਜਿੱਧਰ ਦੀ ਮਰਜ਼ੀ ਲਈਏ, ਬਸ ਇੱਕ ਐ ਵੀ ਇੱਥੇ ਲਿਪਟਣਾ ਚਾਹੀਦਾ ਕੱਪੜਾ।
ਹਾਂ, ਉਰੋਂ ਦੀ ਥੋੜ੍ਹਾ ਜਿਹਾ ਦੋ ਵਾਰ ਲਪੇਟ ਦਿਓ ਤਾਂ ਕਿ ਉਹ ਹਿੱਲੇ ਨਾ। ਉਦੋਂ ਬਾਅਦ ਫਿਰ ਜਿਵੇਂ ਹੁਣ ਟੇਢੇ ਅਮਨ ਜਾ ਰਹੇ ਨੇ ਅੱਗੇ ਅੱਗੇ ਹੈ ਨਾ, ਉੱਦਾਂ ਉੱਦਾਂ ਤੁਸੀਂ ਅੱਗੇ ਅੱਗੇ ਵੱਧਦੇ ਜਾਓ।
ਬਸ ਇਹਨੂੰ ਆਪਾਂ ਨੇ ਮੋਟਾ ਜਿਹਾ ਨਹੀਂ ਹੋਣ ਦੇਣਾ ਹੈਗਾ, ਮਤਲਬ ਕੱਪੜੇ ਨੂੰ,
ਹਾਂ, ਰੱਖਣਾ ਪਤਲੀ ਆ ਇਹ, ਤਾਂ ਕਿ ਮਹਿਸੂਸ ਤੱਕ ਨਾ ਹੋਵੇ ਵੀ ਇਹਦੇ ਉੱਤੇ ਆਪਣੇ ਕੱਪੜਾ ਲਾਇਆ, ਵੀ ਉਨੀ ਹੀ ਚੌੜਾਈ ਰਹਿ ਜੇ ਫਰੇਮ ਦੀ ਜਿੰਨੀ ਕੁ ਪਹਿਲਾਂ ਦੀ, ਵੀ ਇੰਨੇ ਕੁ ਨਾਲ ਵੀ।
ਕਿਉਂਕਿ ਜਦੋਂ ਆਪਾਂ ਇਹਨੂੰ ਘੁਮਾਉਣੇ ਆ ਇਸ ਤਰ੍ਹਾਂ ਡਬਲ ਤਾਂ ਇਹ ਆਪਣੇ ਆਪ ਹੋ ਜਾਂਦਾ ਐਵੇਂ ਦੇਖੋ ਇਹਦੇ,
ਹਾਂ, ਅੱਗੇ ਅੱਗੇ ਡਬਲ ਹੁੰਦਾ ਜਾਂਦਾ। ਦੇਖੋ ਇੱਕ ਐਂ ਆ,
ਤਾਂ ਕਰਕੇ ਇਹ ਪਤਲਾ ਕੱਪੜਾ ਹੀ ਚਾਹੀਦਾ ਆਪਾਂ ਨੂੰ।
ਵਧੀਆ ਖਿੱਚ ਜੀ ਪਾ ਕੇ ਉੱਤੇ ਚਾੜ੍ਹ ਦਿਓ ਹੈ ਨਾ, ਤਾਂ ਕਿ ਪਿੱਛੋਂ ਲੂਜ ਨਾ ਹੋਵੇ।
ਇਹਦੇ ਨਾਲ ਐਂ ਵੀ ਫਿਰ ਆਪਣੇ ਕੱਪੜੇ ਤੇ ਜਿਹੜੇ ਦਾਗ ਨੇ ਉਹ ਨਹੀਂ ਪੈਂਦੇ ਹੈਗੇ।
ਹਾਂ, ਜਿਵੇਂ ਉਹ ਵੈਲਵਟ ਦੇ ਕੱਪੜੇ ਉੱਤੇ ਆਪਾਂ ਫਰੇਮ ਲਾਇਆ ਸੀਗਾ,
ਨਾਲੇ ਕਈ ਵਾਰ ਜਿਵੇਂ ਹੁਣ ਇਹ ਲੱਕੜ ਹੈ ਹਨਾ, ਇਹ ਲੱਕੜ ਕਈ ਵਾਰ ਟੁੱਟ ਵੀ ਜਾਂਦੀ ਆ ਹਨਾ, ਐਵੇਂ ਇਹਦੇ 'ਚ ਇੱਚੜਾਂ ਜਿਹੀਆਂ ਵੀ ਹੋ ਜਾਂਦੀਆਂ ਨੇ ਹਨਾ, ਉਹ ਵੀ ਨਹੀਂ ਫਿਰ ਆਪਣੇ ਕੱਪੜੇ 'ਚ ਫਸਦੀਆਂ ਹੈਗੀਆਂ।
ਕੱਪੜੇ ਦੇ ਵਿੱਚ ਵੀ ਕਈ ਵਾਰ ਆਪਣੇ ਹੱਥ 'ਚ ਵੀ ਵੱਜ ਸਕਦੀ ਹੈ ਉਹ।
ਜ਼ਿਆਦਾਤਰ ਤਾਂ ਫਰੇਮ 'ਚ ਵੈਸੇ ਹੁੰਦੀਆਂ ਨਹੀਂ ਹੈਗੀਆਂ, ਕਈ ਵਾਰ ਆਪਾਂ ਜਦੋਂ ਨਵਾਂ ਫਰੇਮ ਲੈ ਕੇ ਆਉਂਦੇ ਹਾਂ ਨਾ, ਉਹਦੇ 'ਤੇ ਹੁੰਦੀਆਂ ਨੇਗੀਆਂ ਅਤੇ ਉਹ ਸਾਫ਼ ਕਰਨੀਆਂ ਔਖੀਆਂ ਹੋ ਜਾਂਦੀਆਂ ਫਿਰ ਕਈ ਵਾਰ ਜੇ ਸਾਫ਼ ਕਰੀਏ ਤਾਂ ਫਰੇਮ ਟੁੱਟਣ ਦਾ ਵੀ ਡਰ ਰਹਿੰਦਾ।
ਅਤੇ ਇਹ ਲੀਰ ਦੀ ਚੌੜਾਈ ਰੱਖਣੀ ਆਪਣੇ ਦੋ ਇੰਚ। ਜੇਕਰ ਛੋਟਾ ਫਰੇਮ ਆ ਹੈ ਨਾ, ਤਾਂ ਉਹਦੇ ਅਕੋਰਡਿੰਗ ਤੁਸੀਂ ਲੰਬੀ ਉਨੀ ਕੁ ਕੱਟ ਲਓ, ਜੇਕਰ ਤੁਹਾਡਾ ਵੱਡਾ ਫਰੇਮ ਆ ਤਾਂ ਉਹਦੇ ਅਕੋਰਡਿੰਗ ਥੋੜ੍ਹੀ ਜਿਹੀ ਲੰਬੀ ਕੱਟ ਲਓ। ਜੇਕਰ
ਜੇ ਕਿਤੇ ਜੋੜ ਆਉਂਦਾ ਤਾਂ ਜਿਵੇਂ ਹੁਣ ਆਹ ਆਪਣੇ ਲਵੇ ਰੀਲ ਹੈਗੀ, ਆਪਾਂ ਉਹ ਰੀਲ ਨਾਲ ਉਹ ਜੋੜ ਨੂੰ ਬੰਦ ਕਰ ਸਕਦੇ ਹਾਂ।
ਹਾਂ,
ਮੈਂ ਤੁਹਾਨੂੰ ਇਹ ਕਰਕੇ ਦਿਖਾਊਂ ਇਹਦੇ 'ਤੇ ਵੀ ਆਪਾਂ
ਮਤਲਬ ਜੇ ਅੱਧ ਦੇ ਵਿੱਚ ਆਪਣੀ ਇਹ ਟੋਟਾ ਖਤਮ ਹੋ ਗਿਆ, ਦੁਬਾਰੇ ਲਾਉਣਾ ਪਿਆ ਜੇ ਆਪਾਂ ਨੂੰ,
ਪੀਸ ਹੋਰ ਵੀ ਲਾਉਣਾ ਪੈ ਜਾਂਦਾ ਕਈ ਵਾਰੀ ਨਾਲ।
ਇਹ ਤਾਂ ਚਲੋ ਸ਼ਾਇਦ ਇੱਕ ਪੀਸ ਨਾਲ ਕਵਰ ਹੋ ਸਕਦਾ ਹੈ ਨਾ,
ਹਾਂ, ਹੋ ਸਕਦਾ ਥੋੜ੍ਹਾ ਜਿਹਾ ਰਹਿ ਗਿਆ। ਐਵੇਂ ਆਪਾਂ ਬਸ ਇਹਨੂੰ ਉਹ ਕਰ ਲੈਣਾ ਤੇ ਇਹਦੇ ਨਾਲ ਫਿਰ ਵਧੀਆ ਫਰੇਮ ਦੀ ਮਜ਼ਬੂਤੀ ਵੀ ਹੋ ਜਾਂਦੀ ਹੈ ਨਾਲ ਤਾਂ।
ਅਤੇ ਨਿਸ਼ਾਨ ਵੀ ਨਹੀਂ ਪੈਂਦਾ ਆਪਣਾ ਕੱਪੜੇ ਉੱਤੇ। ਸਾਨੂੰ ਇਸ ਸੰਬੰਧੀ ਕਈ ਭੈਣਾਂ ਦੇ ਪਹਿਲਾਂ ਕਮੈਂਟ ਆਏ ਨੇ ਵੀ ਅਸੀਂ ਫਰੇਮ ਲਾਉਂਦੇ ਹਾਂ ਅਤੇ ਉਦੋਂ ਬਾਅਦ ਫਰੇਮ ਜਦੋਂ ਉਤਾਰਦੇ ਹਾਂ ਨਾ, ਕੱਪੜੇ ਉੱਤੇ ਨਿਸ਼ਾਨ ਰਹਿ ਜਾਂਦਾ ਅਤੇ ਉਹ ਨਿਸ਼ਾਨ ਜਲਦੀ ਜਲਦੀ ਜਾਂਦਾ ਨਹੀਂ ਹੈਗਾ।
ਤੇ ਮੈਨੂੰ ਇਹ ਤਰੀਕਾ ਸਹੀ ਲੱਗਿਆ, ਮੈਂ ਤਾਂ ਕਰਕੇ ਫਿਰ ਇਹ ਮਤਲਬ ਐਵੇਂ ਉਹ ਕਰ ਲਿਆ ਫਰੇਮ 'ਤੇ ਕੱਪੜਾ।
ਕਿਉਂ ਜ਼ਿਆਦਾਤਰ ਅਸੀਂ ਵੀਡੀਓ ਉਹ ਪਾਉਂਦੇ ਹਾਂ ਜਿਹੜੀ ਅਸੀਂ ਆਪ ਪਹਿਲਾਂ ਵਰਤੀ ਹੋਵੇ ਚੀਜ਼। ਕਿਉਂ ਹੁਣ ਜੇ ਇਹ ਆਪਾਂ ਨੇ ਯੂਜ਼ ਨਾ ਕੀਤਾ ਹੋਵੇ, ਆਪਾਂ ਉੱਦਾਂ ਹੀ ਵੀਡੀਓ ਪਾ ਦਈਏ ਹੈ ਨਾ, ਫਿਰ ਉਹਦਾ ਉਹ ਨਹੀਂ ਹੈਗਾ। ਕਈ ਵਾਰ ਵਿੱਚ ਕੋਈ ਲਾਂਭਾ ਆ ਜੇ ਹੈ ਨਾ, ਭੈਣਾਂ ਆਪਾਂ ਨੂੰ ਐਂ ਕਹਿ ਦੇਣ ਵੀ ਤੁਸੀਂ ਇਹ ਗਲਤ ਜਾਣਕਾਰੀ ਦਿੱਤੀ ਆ। ਪਹਿਲਾਂ ਅਸੀਂ ਆਪ ਖੁਦ ਕਰਦੇ ਹਾਂ ਇਹ, ਫਿਰ ਵੀਡੀਓ ਵਿੱਚ ਪਾਉਂਦੇ ਹਾਂ।
ਭੈਣਾਂ ਹੁਣ ਜਦੋਂ ਵੀਡੀਓ ਦੇਖਦੀਆਂ ਨੇ ਮੇਰੇ ਸਾ ਮਤਲਬ ਫਰੇਮ ਜਿਹੜਾ ਲਾਇਆ ਹੋਇਆ ਹੁੰਦਾ, ਜ਼ਿਆਦਾਤਰ ਕੱਪੜਾ ਮਤਲਬ ਲਪੇਟਿਆ ਹੋਇਆ ਹੀ ਆ ਫਰੇਮਾਂ ਦੇ ਉੱਪਰ।
ਅਮਨ, ਉਹ ਵੀ ਦੱਸ ਦੋ ਨਾ ਵੀ ਜਿਵੇਂ ਹੁਣ ਮੰਨ ਕੇ ਚੱਲ ਇਹ ਤਾਂ ਪੂਰਾ ਹੋ ਗਿਆ ਹੈ ਨਾ, ਵੀ ਜੇ ਇਹ ਮੰਨ ਕੇ ਚੱਲੋ ਵੀ ਇਹ ਅੱਧ ਦੇ ਵਿੱਚ ਰਹਿ ਗਿਆ, ਉਦੋਂ ਜੋੜ ਕਿਵੇਂ ਲਾਵਾਂਗੇ ਆਪਾਂ?
ਜੋੜ ਵਾਲਾ ਵੀ ਆਪਾਂ ਦੱਸ ਦਿੰਦੇ ਹਾਂ ਸਿਸਟਮ। ਪਹਿਲਾਂ ਆਪਾਂ ਇਹਦਾ ਕਰ ਦਈਏ ਹੈ ਨਾ। ਇਹਦੇ 'ਤੇ ਆਪਾਂ ਨੇ ਕੋਈ ਗੱਠ ਵਗੈਰਾ ਨਹੀਂ ਇਹਨੂੰ ਦੇਣੀ ਹੈਗੀ, ਮਤਲਬ ਕਿਉਂ ਫਿਰ ਜੇ ਗੱਠ ਦੇਵਾਂਗੇ ਫਿਰ ਇਹ ਮੋਟਾ ਹੋ ਜਾਊਗਾ। ਅਤੇ ਇੱਥੋਂ ਆਪਾਂ ਨੇ ਆਹ ਡਬਲ ਫੋਲਡ ਇਹਦੇ 'ਤੇ ਕਰਤਾ ਹੈ ਨਾ, ਅਤੇ ਇੱਥੋਂ ਆਪਾਂ ਇਹਨੂੰ ਕੱਟ ਦਾਂਗੇ ਜਿਹੜੀ ਇਹ ਲੀਰ ਵਾਧੂ ਆ। ਹੁਣ ਇਹਨੂੰ ਮਤਲਬ ਉਧੜਨ ਤੋਂ ਹੈ ਨਾ ਇਸ ਤਰ੍ਹਾਂ ਆਪਾਂ ਨੇ ਰੀਲ ਲੈ ਲੈਣੀ ਆ ਸਿਲਾਈ ਵਾਲੀ, ਇਹਨੂੰ ਇਹਦੇ ਨਾਲ ਬਲ ਦੇਣਾ ਫਿਰ ਉੱਤੋਂ ਇਸ ਤਰ੍ਹਾਂ। ਨਹੀਂ ਤਾਂ ਫਿਰ ਜੇ ਆਪਾਂ ਇਹਨੂੰ ਬਲਾਂਗੇ ਨਹੀਂ, ਗੱਠ ਦੇਵਾਂਗੇ, ਗੱਠ ਨਾਲ ਤਾਂ ਇਹ ਮੋਟਾ ਹੋ ਜਾਊਗਾ। ਇਸ ਤਰ੍ਹਾਂ ਇਹਨੂੰ ਧਾਗੇ ਨਾਲ ਬਸ ਆਹ ਜਿਹੜੇ ਇਹਦੇ ਮਤਲਬ ਇਹ ਇੱਕ ਲੀਰ ਨਾਲ ਹੀ ਆਪਾਂ ਨੇ ਲਗਾਇਆ ਹੈ ਨਾ, ਇਹਦੇ ਆਹ ਵਾਲੇ ਸਿਰਿਆਂ ਨੂੰ ਆਪਾਂ ਨੇ ਇਸ ਤਰ੍ਹਾਂ ਹੀ ਬਲ ਦੇਣਾ ਤਾਂ ਕਿ ਇਹ ਇੱਥੋਂ ਉਧੜੇ ਨਾ ਬਸ।
ਆਹ ਇਹਦਾ ਤਾਂ ਨਹੀਂ ਕਾਪੀਰਾਈਟ ਆਉਂਦਾ?
ਨਾ ਤੋਂ ਦੂਰ ਚੱਲਦੇ ਨੇ ਬਾਬੇ ਤਾਂ, ਬਾਬਿਆਂ ਦਾ ਵਾਹਿਗੁਰੂ ਵਾਹਿਗੁਰੂ।
ਦੇਖ ਸਕਦੇ ਹੋ ਤੁਸੀਂ, ਇਸ ਤਰੀਕੇ ਨਾਲ ਇਹਨੂੰ ਆਪਾਂ ਉੱਤੋਂ ਦੀ ਕੱਸ ਦੇਣਾ, ਜਿਹੜੀ ਆਪਣੀ ਸਿਲਾਈ ਵਾਲੀ ਰੀਲ ਹੁੰਦੀ ਆ, ਤਾਂ ਕਿ ਉਹ ਜਿਹੜਾ ਆਪਾਂ ਨੇ ਕੱਪੜਾ ਲਪੇਟਿਆ ਉਹ ਖੁੱਲ੍ਹੇ ਨਾ। ਅਤੇ ਉਦੋਂ ਬਾਅਦ ਫਿਰ ਇਹਦੀ ਗੱਠ ਦੇਣੀ ਆ ਹੁਣ।
ਹੋਰ ਗੱਠ ਤਾਂ ਦੇਣੀ ਪਊ।
ਮੈਨੂੰ ਐਂ ਦਿਮਾਗ 'ਤੇ ਹੀ ਖੜ੍ਹ ਜੂਗਾ।
ਆਹੋ, ਐ ਨਹੀਂ ਅੜਦਾ ਇਸ ਤਰ੍ਹਾਂ।
ਰੋਕਸੀ ਉੱਤੇ ਚੜ੍ਹ ਗਈ।
ਰੌਕਸੀ ਸਾਰਾ ਦਿਨ ਨਹੀਂ ਉਤਰਦੀ ਹੁਣ ਤਾਂ ਧੁੱਪੋਂ, ਪਤਾ ਨਹੀਂ ਕਿਹਨੂੰ ਭੌਂਕਣ ਲੱਗ ਗਈ।
ਤੁਸੀਂ ਦੇਖ ਸਕਦੇ ਹੋ ਨਾ, ਇਹਨੂੰ ਵਧੀਆ ਮਜ਼ਬੂਤੀ ਦੇ ਨਾਲ ਤੁਸੀਂ ਇਹਦੇ 'ਤੇ ਗੱਠ ਮਾਰ ਦੇਣੀ ਆ ਤਾਂ ਕਿ ਉਹ ਕੱਪੜਾ ਜੋ ਆਪਾਂ ਨੇ ਇਹਦੇ ਉੱਤੇ ਲਾਇਆ ਉਹ ਖੁੱਲ੍ਹੇ ਨਾ। ਅਤੇ ਇਹਦੇ
ਇਸ ਤਰ੍ਹਾਂ ਹੀ ਆਪਾਂ ਨੇ ਦੂਸਰੇ ਸਿਰੇ ਤੇ ਕਰ ਦੇਣਾ ਇਹਦੇ,
ਜੇਕਰ ਵੀ ਜੇ ਰਾਹ ਦੇ ਵਿੱਚ ਕੱਪੜਾ ਘੱਟ ਜੇ, ਉਹਦੇ ਵੀ ਇਹੀ ਕਰਨਾ।
ਉਹ ਤੇ ਵੀ ਐਂ ਕਰਨਾ।
ਓਕੇ।
ਜਿਵੇਂ ਹੁਣ ਆਪਾਂ ਇੱਥੋਂ ਮਤਲਬ ਹੈ ਨਾ ਕੱਪੜਾ ਰਹਿ ਜੇ ਹੈ ਨਾ, ਤਾਂ ਇਸ ਤਰ੍ਹਾਂ ਜਦੋਂ ਆਪਾਂ ਉਹ ਸਾਰਾ ਕੱਪੜਾ ਜਿਵੇਂ ਇੱਥੇ ਬੰਦ ਕਰਤਾ ਆਪਾਂ ਨੇ ਲਿਆ ਕੇ ਆਹ ਜਗ੍ਹਾ ਤੇ, ਅਤੇ ਉਦੋਂ ਬਾਅਦ ਉੱਥੋਂ ਹੀ ਇਹਨੂੰ ਆਪਾਂ ਨੇ ਦੁਬਾਰਾ ਸ਼ੁਰੂ ਕਰ ਲੈਣਾ। ਜਿਵੇਂ ਹੁਣ ਹਾਂ ਜਿਵੇਂ ਆਹ ਚੀਜ਼ ਲਾ ਲਓ, ਜਿਵੇਂ ਹੁਣ ਆਹ ਪੀਸ ਆ, ਮੰਨ ਲਓ ਵੀ ਇਹ ਆਪਾਂ ਨੇ ਇਸ ਤਰ੍ਹਾਂ ਲਪੇਟ ਲਿਆ ਇਹਦੇ 'ਤੇ।
ਹੂੰ ਜਿੱਥੇ ਜਿਵੇਂ ਰਾਹ ਦੇ ਵਿੱਚ ਜੇ ਕੱਪੜਾ ਅੱਧਾ ਰਹਿ ਜੇ,
ਇੰਨਾ ਤਾਂ ਆਪਾਂ ਸਮਝ ਗਈਆਂ ਹੋਣਗੀਆਂ ਮੇਰੀ ਗੱਲ ਵੀ ਕਿਵੇਂ ਆਪਾਂ ਨੇ ਕਰਨਾ।
ਹਾਂ, ਬਸ ਇਹਦੇ ਉੱਤੋਂ ਦੀ ਕੱਪੜਾ ਉਹ ਕਰਕੇ
ਜਿਵੇਂ ਹੁਣ ਆਪਾਂ ਆਹ ਪੀਸ ਲੈ ਲਈਏ ਇਹਦੇ ਨਾਲ, ਅਤੇ ਜਿਵੇਂ ਹੁਣ ਆਪਾਂ ਇੱਥੇ ਇਹਨੂੰ ਆਹ ਚੀਜ਼ ਨੂੰ ਇੱਥੋਂ ਛੱਡਿਆ ਹੈ ਨਾ, ਅਤੇ ਇੱਥੋਂ ਹੀ ਆਪਾਂ ਨੇ ਦੂਸਰਾ ਕੱਪੜਾ ਸ਼ੁਰੂ ਕਰ ਲਿਆ, ਅਤੇ ਉਸ ਤੋਂ ਬਾਅਦ ਹਾਂ ਉਸ ਤੋਂ ਬਾਅਦ ਇਹਨੂੰ ਇੱਥੋਂ ਜਿੱਥੇ ਆਪਾਂ ਨੇ ਮਤਲਬ ਪਤਾ ਤਾਂ ਲੱਗਦਾ ਹੈ ਨਾ ਵੀ ਆਪਾਂ ਨੇ ਇੱਥੋਂ ਦੁਬਾਰਾ ਕੱਪੜਾ ਸ਼ੁਰੂ ਕਰਿਆ ਤੀ, ਫਿਰ ਉਹਨੂੰ ਰੀ ਰੀਲ ਨਾਲ ਇੱਥੋਂ ਆਹ ਜੋੜ 'ਤੇ ਵੀ ਧਾਗਾ, ਹਾਂ ਸਾਰੀ ਸਾਰੀ ਲੀਰ 'ਤੇ ਘੁਮਾਉਣਾ ਤਾਂ ਸਾਰੀ ਰੀਲ 'ਤੇ ਵੀ ਆਪਾਂ ਰੀਲ ਦਾ ਧਾਗਾ ਘੁਮਾ ਸਕਦੇ ਹਾਂ, ਅਤੇ ਪਰ ਮੈਂ ਜਿੱਥੇ ਜੋੜ ਹੁੰਦਾ ਉੱਥੇ ਉੱਥੇ ਘੁਮਾ ਕੇ ਬਸ ਗੱਠ ਦੇ ਦਿੰਦੀ ਹਾਂ।
ਇਹਦੇ ਨਾਲ ਉਰੋਂ ਦੀ ਡਬਲ ਘੁਮਾਉਣਾ ਪਊਗਾ ਜਿੱਥੇ, ਹਾਂ, ਜਿੱਥੇ ਜੋੜ ਲਾਇਆ ਆਪਾਂ ਨੇ ਵੀ ਉਹ ਜੋੜ ਖੁੱਲ੍ਹੇ ਨਾ, ਧਾਗਾ ਘੁਮਾ ਸਕਦੇ ਹਾਂ। ਹਾਂ, ਉਹ ਐਂ ਲਾ ਲਓ ਵੀ ਮਜਬੂ
ਜਿਵੇਂ ਹੁਣ ਆਹ ਵਾਲਾ ਫਰੇਮ ਆ, ਦੇਖੋ ਤੁਸੀਂ ਇਹਦੇ 'ਤੇ ਦੇਖ ਸਕਦੇ ਹੋ, ਮੇਰਾ ਇੱਥੇ ਜੋੜ ਲੱਗਿਆ ਹੈ ਇਹਦਾ, ਆ ਇੱਥੇ ਧਾਗਾ ਘੁਮਾਇਆ ਹੈ ਮੇਰਾ, ਹੈ ਨਾ।
ਬਾਕੀ ਐਂ ਆ ਵੀ ਤੁਸੀਂ ਸਾਰੇ 'ਤੇ ਵੀ ਲੀਰ ਆਹ ਰੀਲ,
ਰੀਲ ਸਾਰੇ 'ਤੇ ਵੀ ਘੁੰਮ ਸਕਦੀ ਆ।
ਹਾਂ, ਉਹਦੇ ਨਾਲ ਇਹ ਆ ਵੀ ਮਜ਼ਬੂਤੀ ਵਧੂਗੀ, ਕੋਈ ਨੁਕਸਾਨ ਨਹੀਂ ਹੈਗਾ ਸਾਰੀ 'ਤੇ ਰੀਲ ਲਪੇਟਣ ਦਾ ਉੱਤੋਂ ਦੀ। ਅਤੇ ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਹੈ ਨਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਨੂੰ।
ਅਤੇ ਬਾਕੀ ਜਾਣਕਾਰੀ ਦੱਸ ਦਿਓ ਸਾਨੂੰ ਵੀ ਤੁਹਾਨੂੰ ਕਿਵੇਂ ਦੀ ਲੱਗੀ।
ਹਾਂ, ਬਾਕੀ ਸਾਨੂੰ ਤੁਸੀਂ ਸੁਝਾਅ ਵੀ ਦੇ ਦਿਆ ਕਰੋ ਕੋਈ ਅਨੋਖੀ ਜਿਹੀ ਵੀਡੀਓ ਦਾ, ਹੈ ਨਾ। ਕਈ ਵਾਰ ਸਾਨੂੰ ਬਹੁਤ ਸੋਚਣਾ ਪੈਂਦਾ ਵੀ ਕੀ ਵੀਡੀਓ ਪਾਈਏ। ਇਹ ਵੀ ਸਾਨੂੰ ਕਿਸੇ ਭੈਣ ਦਾ ਕਮੈਂਟ ਆਇਆ ਸੀਗਾ।
ਕਈ ਵਾਰ ਆ ਗਏ ਕਮੈਂਟ ਸਾਨੂੰ, ਤਾਂ ਕਰਕੇ ਫਿਰ ਪਹਿਲਾਂ ਬਸ ਊਂ ਹੀ ਉਹ ਹੋਇਆ ਪਿਆ ਸੀ, ਘੋਲ ਜਿਹੀ ਹੋਈ ਪਈ ਸੀ ਬਣਾਉਣ ਦੀ।
ਹਾਂ
ਅੱਜ ਫੇਰ ਦੁਬਾਰਾ ਫਿਰ ਮੈਨੂੰ ਐਂ ਹੋ ਗਿਆ ਵੀ ਕਮੈਂਟ ਆਈ ਜਾਂਦਾ ਇਸ ਚੀਜ਼ ਬਾਰੇ ਵੀ ਆਪਾਂ ਕਰਕੇ ਦਿਖਾਈਏ।
ਹਾਂ, ਚਲੋ ਜੀ, ਇਹ ਤਰੀਕਾ ਫਰੇਮ ਦੇ ਉੱਤੇ ਲੀਰ ਲਪੇਟਣ ਦਾ, ਇਹਦੇ ਫਾਇਦੇ ਬਹੁਤ ਨੇ। ਇੱਕ ਕੱਪ ਮੰਨ ਕੇ ਚੱਲੋ ਹੈ ਨਾ, ਕੱਪੜਾ ਨਹੀਂ ਪਾਟਦਾ ਇਹਦੇ ਨਾਲ। ਜੋ ਇਹਦੇ ਵਿੱਚ ਉਹ ਹੁੰਦੇ ਨੇ, ਜਿਵੇਂ ਕਈ ਵਾਰ ਕਿਸੇ ਫਰੇਮ ਦੇ ਵਿੱਚ ਕੋਈ ਸਿਲਤ ਸੁਲਤ ਨਿਕਲੀ ਹੋਵੇ ਅਤੇ ਜੋ ਇਹਦੇ ਵਿੱਚ ਹੈ ਨਾ ਉਰੇ ਸਟਾਰਟਿੰਗ ਦੇ ਵਿੱਚ ਉਰੇ ਦੋ ਉਹ ਤੀ ਮੇਖਾਂ ਜਿਹੀਆਂ ਕੀਤੀਆਂ, ਹਾਂ, ਉਹਦੇ ਨਾਲ ਵੀ ਕੱਪੜਾ ਪਾਟਣ ਦਾ ਡਰ ਜਿਹੜਾ ਖਤਮ ਹੋ ਜਾਂਦਾ ਅਤੇ ਬਾਕੀ ਸੂਟ ਦੇ ਉੱਤੇ ਨਿਸ਼ਾਨ ਨਹੀਂ ਪੈਂਦਾ।
ਰਿਫਟ ਸੀ
ਇਸ ਤਰ੍ਹਾਂ ਇਹਦੇ ਉੱਤੇ ਕੱਪੜਾ ਲਪੇਟ ਕੇ ਤੁਸੀਂ ਜ਼ਰੂਰ ਦੱਸਿਓ ਵੀ ਸਾਡਾ ਸੁਝਾਅ, ਸਾਡੀ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ।
ਇਸ ਤੇ ਇੰਨਾ ਕੁ ਰਹਿ ਗਿਆ, ਆਪਾਂ ਇਹ ਫੇਰ ਲਪੇਟ ਦਾਂਗੇ ਬਸ।
ਹਾਂ, ਇਹ ਕਾਣਾ ਫਰੇਮ ਬਣ ਗਿਆ।
ਚਲੋ ਜੀ, ਸਤਿ ਸ੍ਰੀ ਅਕਾਲ ਜੀ। ਸਬਸਕ੍ਰਾਈਬ ਜ਼ਰੂਰ ਕਰਿਓ ਜਿਹੜੇ ਨਵੇਂ ਭੈਣ ਭਰਾ ਜੁੜਦੇ ਨੇ ਸਾਡੇ ਨਾਲ।
ਤੇ ਜਾਣਕਾਰੀ ਦੱਸਿਓ ਵੀ ਤੁਹਾਨੂੰ ਕਿਵੇਂ ਦੀ ਲੱਗੀ ਇਹ ਵਾਲੀ।
ਹਾਂ ਵੀ ਸਮਝ ਆ ਗਈ, ਇਹ ਤਰੀਕਾ ਵਧੀਆ ਲੱਗਿਆ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜੇ ਨਵੇਂ ਭੈਣ ਭਰਾ ਜੁੜਦੇ ਨੇ ਸਾਡੇ ਨਾਲ, ਹਨਾ, ਸਾਡੀ ਵੀਡੀਓ ਦੇਖਦੇ ਨੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ। ਵਧੀਆ ਲੱਗੀ ਤਾਂ ਲਾਈਕ ਵੀ ਕਰਿਓ ਤੇ ਵੱਧ ਤੋਂ ਵੱਧ ਦੇਖਿਆ ਕਰੋ। ਹੁਣ ਵਿਊ ਜੇ ਘੱਟਦੇ ਜਾਂਦੇ ਨੇ ਤੇ ਕਿਉਂ ਫਿਰ ਸਾਡਾ ਵੀ ਉਹ ਐਂ ਲਾ ਲਓ ਹਨਾ ਵੀ ਮਨੋਬਲ ਜਿਹਾ ਡਿੱਗਣ ਲੱਗ ਜਾਂਦਾ ਵੀ ਯਾਰ ਹਨਾ ਕਿੰਨੀ ਮਿਹਨਤ ਨਾਲ ਵੀਡੀਓ ਬਣਾਉਂਦੇ ਆ, ਵੀ ਸ਼ਾਇਦ ਪਤਾ ਨਹੀਂ ਕਿਤੇ ਨਾ ਕਿਤੇ ਕੋਈ ਘਾਟ ਰਹਿ ਰਹੀ ਆ। ਜ਼ਰੂਰ ਦੇਖਿਆ ਕਰੋ ਵੱਧ ਤੋਂ ਵੱਧ ਤੇ ਜਿੰਨਾ ਹੋ ਸਕਦਾ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਫਿਰ ਵੀ ਬੋਲਣ 'ਚ ਬੋਲਣ ਦੇ ਵਿੱਚ ਕੋਈ ਗਲਤੀ ਰਹਿ ਗਈ ਹੋਵੇ ਤਾਂ ਸਾਨੂੰ ਮਾਫ ਕਰ ਦਿਓ। ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹਾਜ਼ਰ ਹੋਵਾਂਗੇ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।